ਛੱਡ ਚੱਲਿਆ ਬਾਗ ਦਾ ਮਾਲੀ, ਪਿੱਛੇ ਗੁਲਸ਼ਨ ਰਹਿਣਾ ਖਾਲੀ। ਇਹ ਬਾਗ ਸਾਧ ਸੰਗਤ ਜੀ ਵੀਰਾਨ ਨਹੀਂ ਹੁੰਦਾ ਓਨਾ ਚਿਰ ਜਿੰਨਾ ਚਿਰ ਮਾਲੀ ਬੈਠਾ ਹੋਵੇ। ਇਹ ਮਾਂ ਬਾਪ ਸਾਡੇ ਮਾਲੀ ਨੇ, ਉਹ ਕਿਸੇ ਨੇ ਨਹੀਂ ਯਾਦ ਕਰਨਾ, ਕਿਸੇ ਨੇ ਨਹੀਂ ਪੁੱਛਣਾ ਵੀ ਵੀਰ ਉਹਨਾਂ ਚ ਕੋਈ ਆਇਆ ਘਰ ਕਿ ਨਹੀਂ ਆਇਆ, ਕੋਈ ਕਿੱਥੇ ਖੜੇ ਹੋਣਗੇ ਪਤਾ ਨਹੀਂ, ਰੋਟੀ ਖਾ ਲਈ ਨਹੀਂ ਖਾ ਲਈ, ਉਹ ਕੋਈ ਨਹੀਂ ਫਿਕਰ ਕਰਦਾ ਕਿਸੇ ਦਾ ਵੀ। ਇਹ ਤੇ ਮਾਂ ਬਾਪ ਹੀ ਨੇ ਇੰਨੀ ਇੰਨੀ ਰੋੜੀ ਰੋੜੀ ਲਿਆ ਲਿਆ ਕੇ ਘਰ ਬਣਾਉਂਦੇ ਨੇ। ਤੁਸੀਂ ਬਣਾ ਹੀ ਰਹੇ ਹੋ ਬੱਚਿਆਂ ਦੇ ਅੱਗੇ। ਬਸ ਜਦੋਂ ਮਾਲੀ ਜਾਂਦੇ ਨੇ ਨਾ, ਫੇਰ ਪਤਾ ਲੱਗਦਾ ਵੀ ਉਹਨਾਂ ਦੀ ਅਹਿਮੀਅਤ ਕੀ ਹੈ ਘਰ ਵਿੱਚ। ਯਾਦ ਰੱਖਿਓ ਬੱਚਿਓ, ਜਦੋਂ ਤੁਹਾਡੇ ਸਿਰ ਤੇ ਕੋਈ ਹੈ ਨਾ ਪੁੱਛਣ ਵਾਲਾ ਵੀ ਕਿੱਧਰੋਂ ਆਇਆ, ਕਿੱਧਰ ਚੱਲਿਆ, ਬਸ ਐਂ ਸਮਝਿਓ ਵੀ ਓਨਾ ਚਿਰ ਆਪਣੇ ਆਪ ਨੂੰ ਭਾਗਾਂ ਵਾਲੇ ਸਮਝਿਓ। ਬੱਚਿਓ ਯਾਦ ਰੱਖਿਓ, ਜੇ ਮਾਂ-ਬਾਪ ਤੁਹਾਨੂੰ ਕਹਿਣ ਲੱਗੇ ਮਨ ਵਿੱਚ ਇਹ ਸੋਚੇ ਨਾ ਵੀ ਚੱਲ ਛੱਡ ਕਾਹਨੂੰ ਕੋਈ ਕਹਿਣਾ ਹੈ ਵੀ ਕਿੱਥੋਂ ਆਇਆ ਕਿੱਥੋਂ ਗਿਆ, ਇਹਦਾ ਮਤਲਬ ਮਾਂ-ਬਾਪ ਤੁਹਾਡੇ ਤੋਂ ਡਰਦਾ ਹੈ। ਡਰ ਕੇ ਨਹੀਂ, ਉਹ ਬਾਦਸ਼ਾਹ ਨੇ ਸਲਤਨਤ ਦੇ ਉਹ ਰੋਹਬ ਨਾਲ ਕਹਿਣਾ। ਵੀਰ ਦੱਸ ਰਿਹਾ ਸੀ ਲਾਡੀ, ਕਹਿੰਦਾ ਉਹ ਕਹਿੰਦੇ ਇਹਨੂੰ ਇੱਥੇ ਐਂ ਬਣਾ ਦੇ, ਇੱਥੇ ਆਪਾਂ ਕੋਠੀ ਪਾ ਦੇ, ਇੱਧਰ ਸ਼ੈੱਡ ਬਣਾ ਦੇ, ਆਹ ਹੁਣ ਕੱਚਾ ਇਹਨੂੰ ਪੱਕਾ ਕਰ ਦੇ। ਪਰ ਕਹਿੰਦੇ ਉਹਨਾਂ ਦੀ ਗੱਲ ਮੋੜੀ ਨਹੀਂ ਨਾ ਕੋਈ। ਇਹ ਹੁੰਦਾ ਫਿਰ ਮਾਂ ਬਾਪਾਂ ਦੀ, ਉਹਨਾਂ ਦੇ ਬੋਲਾਂ ਦੀ ਕਦਰ ਕਰਨੀ ਹੁੰਦੀ ਹੈ। ਇਸ ਕਰਕੇ ਬਹੁਤ ਦੁਨੀਆ ਹੋ ਕੇ ਚਲੀ ਗਈ ਹੈ, ਇੱਥੇ ਕਿਸੇ ਨੇ ਪੱਕਾ ਨਹੀਂ ਰਹਿਣਾ।
ਮੈਨੂੰ ਉਹ ਸਟੈਂਡ ਉਹਦੇ ਥੱਲੇ ਰੱਖ ਦੇ, ਇਹ ਵੀ live ਚੱਲ ਰਿਹਾ।
ਜਿਵੇਂ ਕਹਿੰਦੇ ਵੀ ਜੇ ਕਿਸੇ ਵਿਦੇਸ਼ ਵਿੱਚ ਪੀਅਰ ਮਿਲ ਜੇ, ਕੋਈ ਉੱਥੇ ਪੱਕਾ ਹੋ ਜੇ, ਪੱਕਾ ਹੋ ਗਿਆ ਫਿਰ ਕੋਈ ਇੱਥੇ ਪੱਕਾ ਨਹੀਂ ਦੁਨੀਆ ਵਿੱਚ।
ਕੀ ਕਲਰ? ਦੋ ਵਾਰੀ ਲਾਵਾਂ ਲਾਈਵ।
ਕਹਿੰਦੇ ਕੋਈ ਇੱਥੇ ਪੱਕਾ ਨਹੀਂ, ਦੁਨੀਆ ਇੱਕ।